ਹਾਲ ਹੀ ਵਿੱਚ ਦਿਲਜੀਤ ਦੋਸਾਂਝ ਇੱਕ ਵੱਡੇ ਵਿਵਾਦ ਦੇ ਕੇਂਦਰ ਵਿੱਚ ਹੈ। ਉਦੋਂ ਤੋਂ ਹੀ ਕਈ ਵਿਰੋਧੀਆਂ ਨੇ ਉਸ ਦੀ ਕਸੌਟੀ ਕੀਤੀ, ਪਰ ਕੁਝ ਕਲਾਕਾਰ ਉਸ ਦੇ ਹੱਕ ਵਿੱਚ ਵੀ ਖੜ੍ਹੇ। ਵਿਵਾਦ ਦੀ ਵਜ੍ਹਾ: ਦਿਲਜੀਤ ਨੇ ਆਪਣੀ ਨਵੀਂ ਪੰਜਾਬੀ ਫਿਲਮ ਸਰਦਾਰ ਜੀ 3 ਵਿੱਚ ਪਾਕਿਸਤਾਨ ਅਭਿਨੇਤਰੀ ਹਾਨੀਆ ਆਮਿਰ ਨੂੰ ਫੀਚਰ ਕੀਤਾ। ਜਦੋਂ 22 ਅਪ੍ਰੈਲ ਨੂੰ ਪਹਿਲਗਾਮ ਤੇ ਆਤੰਕਵਾਦੀਆਂ ਨੇ ਹਮਲਾ ਕੀਤਾ ਤਾਂ ਬਹੁਤ ਹੀ ਇੰਡੋ ਪਾਕ ਸੈਂਸਿਟੀਵਿਟੀ ਅੱਗੇ ਆਈ। ਭਾਰਤੀ ਫਿਲਮ ਯੂਨੀਅਨ ਨੇ ਫਿਲਮ ਨੂੰ ਭਾਰਤ ਵਿੱਚ ਸਰਟੀਫਿਕੇਟ ਨਾ ਦੇਣ ਅਤੇ ਦਿਲਜੀਤ ਨੂੰ ਬਾਰਡਰ 2 ਤੋਂ ਕੱਢਣ ਦੀ ਮੰਗ ਕੀਤੀ। ਦਿਲਜੀਤ ਦੋਸਾਂਝ ਦੀ ਪੰਜਾਬ ਤੇ ਪੰਜਾਬੀਅਤ ਵਾਸਤੇ ਬਹੁਤ ਵੱਡੀ ਦੇਣ ਰਹੀ। ਸਿਰਫ ਸੰਗੀਤ ਵਿੱਚ ਨਹੀਂ, ਬਲਕਿ ਕਲਚਰ, ਭਾਸ਼ਾ, ਰੂਹਾਨੀਅਤ ਨੂੰ ਵਿਸ਼ਵ ਪੱਧਰ ਤੇ ਮਾਣ ਵਧਾਇਆ ਤੇ ਪੱਗ ਨੂੰ, ਦਸਤਾਰ ਨੂੰ ਕਿੱਥੋਂ ਤੋਂ ਕਿੱਥੋਂ ਤੱਕ ਲੈ ਕੇ ਗਿਆ। ਪਰ ਜਦੋਂ ਜਦੋਂ ਕੋਈ ਤਰੱਕੀ ਕਰਦਾ ਹੈ ਤਾਂ ਉਸ ਦੀਆਂ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਨੇ। ਅਭਿਜੀਤ ਭੱਟਾਚਾਰੀਆ। ਅਭਿਜੀਤ ਭੱਟਾਚਾਰੀਆ ਨੇ ਦਿਲਜੀਤ ਦੀ ਕਰਤੂਤ ਅਤੇ ਇੱਕ ਪੁਰਾਣੇ ਵੀਡੀਓ ਦੇ ਆਧਾਰ ਤੇ ਦੇਸ਼ ਪਹਿਲਾਂ ਕਹਿ ਕੇ ਉਲਟਵਾਰ ਕੀਤਾ। ਇਹ ਮਸ਼ਹੂਰ ਗਾਇਕ ਜੋ ਤਰਕ ਦੇ ਤੌਰ ਤੇ ਦਿਲਜੀਤ ਉੱਤੇ ਹਮਲਾ ਕਰ ਚੁੱਕੇ ਹਨ, ਉਹਨਾਂ ਨੇ ਦਿਲਜੀਤ ਦੇ ਕਿਸੇ ਦੇ ਬਾਪ ਦਾ ਹਿੰਦੁਸਤਾਨ ਨਹੀਂ ਲਫ਼ਜ਼ਾਂ ਦਾ ਇਸਤੇਮਾਲ ਕੀਤਾ। ਦੂਸਰਾ ਰੂਪਾਲੀ ਗਾਂਗੁਲੀ ਦਿਲਜੀਤ ਨੂੰ ਬਾਰਡਰ 2 ਤੋਂ ਕੱਢਣ ਦਾ ਪੱਖ ਸੰਭਾਲਿਆ। ਤੀਸਰਾ ਅਦਿੱਤਿਆ ਨਾਰਾਇਣ ਨੇ ਮਾਮਲੇ ਨੂੰ ਪੇਚੀਦਾ ਕਹਿ ਕੇ ਸਿਫਾਰਸ਼ ਕੀਤੀ ਦਿਲਜੀਤ ਨੂੰ ਮਾਫੀ ਦੀ। ਤੇ ਚੌਥਾ ਮੀਕਾ ਸਿੰਘ। ਮੀਕਾ ਸਿੰਘ ਨੇ ਵੀ ਮਾਫੀ ਦੀ ਆਲੋਚਨਾ ਕੀਤੀ ਤੇ ਹਾਨੀਆ ਦੇ ਸੀਟਿੰਗ ਹਟਾਉਣ ਦੀ ਸਲਾਹ ਦਿੱਤੀ। ਦੇਖੋ, ਜਿੱਥੇ ਵਿਰੋਧ ਹੁੰਦਾ ਉੱਥੇ ਪੱਖ ਪੂਰਨ ਵਾਲੇ ਵੀ ਹੁੰਦੇ ਨੇ, ਜਿਵੇਂ ਕਿ ਨਸੀਰੁਦੀਨ ਸ਼ਾਹ, ਇਮਤਿਆਜ਼ ਅਲੀ ਤੇ ਸਿੱਖ ਨੇਤਾ।